ਕੈਪੀਟਲ ਕ੍ਰੀਏਸ਼ਨ, ਮਾਲੀਆ ਵਾਧਾ ਤੇ ਪੂੰਜੀ ਦੀ ਸਿਰਜਣਾ। ਸਪੀਕਰ ਸਾਹਿਬ, ਸਾਲ 2025-26 ਵਿੱਚ ਕੁੱਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਕੁੱਲ ਰੈਵਨਿਊ ਰਸੀਟ ਜਿਹੜੀਆਂ ਨੇ 1,11,740 ਕਰੋੜ ਰੁਪਏ ਹੋਣ ਦਾ ਅਨੁਮਾਨ ਲਗਾਇਆ ਗਿਆ ਸੀ, ਜਿਸ ਵਿੱਚੋਂ ਔਨ ਟੈਕਸ ਰੈਵਨਿਊ 63,250 ਕਰੋੜ ਰੁਪਏ। ਇਸ ਤੋਂ ਇਲਾਵਾ ਵਿੱਤੀ ਸਾਲ 2025-26 ਵਿੱਚ shares of central tax sir 25,703 crore ਰੁਪਏ ਅਤੇ ਸੈਂਟਰ ਤੋਂ ਗ੍ਰਾਂਟ ਇਨ ਏਡ 10,576 ਕਰੋੜ ਰੁਪਏ ਨਿਰਧਾਰਤ ਕੀਤੀ ਗਈ ਹੈ ਸਰ। ਇਸ ਤੋਂ ਇਲਾਵਾ ਸਰ, ਮੈਨੂੰ ਆਬਕਾਰੀ ਅਤੇ ਕਰ ਵਿਭਾਗ ਦੀ ਪਿਛਲੇ 3 ਸਾਲਾਂ ਤੋਂ ਨਿਗਰਾਨੀ ਕਰਨ ਦਾ ਸੁਭਾਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਪ੍ਰਾਪਤ ਹੋਇਆ। ਮੈਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੋ ਰਿਹਾ ਸਰ ਕਿ ਵਿਭਾਗ ਨੇ ਸ਼ਾਨਦਾਰ ਤਰੱਕੀ ਕੀਤੀ ਹੈ। ਜਦੋਂ ਸਾਡੀ ਸਰਕਾਰ ਆਈ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਦ ਵਿੱਤੀ ਸਾਲ 2022 ਦੀ ਮੈਂ ਗੱਲ ਕਰ ਰਿਹਾ, ਸਾਡੇ ਸਾਹਮਣੇ ਬੈਠੇ ਆਪੋਜੀਸ਼ਨ ਸੱਜਣਾਂ ਦੀ ਮੈਂ ਗੱਲ ਕਰ ਰਿਹਾ, ਔਰ ਉਸ ਸਮੇਂ ਆਬਕਾਰੀ ਮਾਲੀਆ ਸੀ ਸਰ ਪੰਜਾਬ ਦੇ ਅੰਦਰ 6254। ਉਸ ਸਮੇਂ ਆਬਕਾਰੀ ਮਾਲੀਆ ਸੀ ਸਰ 6254 ਕਰੋੜ ਰੁਪਏ, ਜੋ ਮੌਜੂਦਾ ਵਿੱਤੀ ਸਾਲ 'ਚ ਸਰ ਵੱਧ ਕੇ 10,350 ਕਰੋੜ ਰੁਪਏ, ਜਿਹਦੇ ਵਿੱਚ ਸਰ 63% ਦਾ, 63% ਦਾ ਸ਼ਾਨਦਾਰ ਵਾਧਾ ਸਰ ਇਹ ਦਰਸਾਉਂਦਾ ਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਹੁਪੱਖੀ ਅਗਵਾਈ, ਇਮਾਨਦਾਰ ਰਾਜ ਪ੍ਰਬੰਧ ਇਸ ਮਹੱਤਵਪੂਰਨ ਤਰੱਕੀ ਦਾ ਪਰਿਣਾਮ ਹੈ ਸਰ। ਅਸੀਂ ਅਗਲੇ ਵਿੱਤੀ ਸਾਲ ਲਈ ਸਰ 11,200 ਕਰੋੜ ਰੁਪਏ ਦਾ ਵੱਡਾ ਪਰੰਤੂ ਪ੍ਰਾਪਤੀਯੋਗ ਟੀਚਾ ਰੱਖਿਆ ਸਰ, ਜੋ ਨਿਰੰਤਰ ਵਿੱਤੀ ਮਜ਼ਬੂਤੀ ਅਤੇ ਆਰਥਿਕ ਵਿਕਾਸ ਨੂੰ ਯਕੀਨੀ ਬਣਾਉਂਦਾ ਸਰ। ਅਗਲੇ ਸਾਲ 25-26 ਲਈ ਮਾਨਯੋਗ ਸਪੀਕਰ ਸਾਹਿਬ 11,200 ਕਰੋੜ ਰੁਪਏ ਦਾ ਟੀਚਾ ਅਸੀਂ excise ਪਾਲਿਸੀ ਦੇ ਅੰਦਰ ਰੱਖਿਆ ਹੈਗਾ। ਸੋ ਮੈਂ ਸਮਝਦਾ ਸਰਕਾਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ।